ਦੋਸਤੋ, ਜਿਵੇਂ ਆਪਾਂ ਤੂਤ ਦੇ ਟੋਕਰੇ ਬਣਾਉਣੇ ਹੁੰਦੇ ਹਨਾ, ਅਕਸਰ ਆਪਾਂ ਘਰਾਂ 'ਚ ਬਣਵਾਉਣੇ ਹੀ ਆ ਤੂਤ ਦੇ ਟੋਕਰੇ, ਤੇ ਉਸੇ ਤਰੀਕੇ ਨਾਲ ਇਸ ਬੰਦੇ ਨੇ ਇੱਕ ਪਿੰਜਰਾ ਬਣਾਉਣਾ ਆਪਣੇ ਲਈ। ਪਿੰਜਰਾ ਕਿਸੇ ਜਾਨਵਰ ਲਈ ਨਹੀਂ, ਆਪਣੇ ਲਈ ਪਿੰਜਰਾ ਬਣਾਉਣਾ ਇਹਨੇ। ਬਹੁਤ ਵੱਡਾ ਪਿੰਜਰਾ ਜਿਹੜਾ ਕਿ ਇੱਕ ਕਮਰੇ ਵਰਗਾ ਹੋਊਗਾ। ਦੇਖੋ, ਇਹਨੇ ਛਟੀਆਂ ਇਹ ਤੋੜ ਤੋੜ ਕੇ ਦਰਖਤ ਦੀਆਂ ਕਿਸੇ ਦੀਆਂ ਮੋੜ ਕੇ ਨਾ ਤੇ ਬੜਾ ਸੋਹਣਾ ਯਾਰ ਹਾਈ ਟੈਕ ਕਹਿ ਸਕਦੇ ਆ ਵੀ ਪਿੰਜਰਾ ਬਣਾ ਦੇਣਾ ਆਪਦਾ, ਤੇ ਉਸੇ ਤਕਨੀਕ ਨਾਲ ਬਣਾਉਣਾ ਜਿਵੇਂ ਆਪਾਂ ਟੋਕਰੇ ਬਣਾਉਣੇ ਹੁੰਦੇ ਆ ਘਰਾਂ 'ਚ। ਤੇ ਇਹ ਜਾਨਵਰਾਂ ਤੋਂ ਬਚਣ ਲਈ ਜੰਗਲ ਦੇ ਵਿੱਚ ਬਣਾ ਰਿਹਾ ਇਹ ਬੰਦਾ। ਤੇ ਇਸ ਵੀਡੀਓ ਨੂੰ ਦੇਖ ਕੇ ਕੋਈ ਵੀਰ ਜਿਵੇਂ ਜੰਗਲਾਂ ਦੇ ਵਿੱਚ ਅਕਸਰ ਲੱਕੜਾਂ ਵਗੈਰਾ ਕੱਟਣ ਲਈ ਜਾਂ ਕੋਈ ਕੰਮ ਧੰਦੇ ਲਈ ਉੱਧਰ ਜਾਂਦੇ ਆ ਜੰਗਲਾਂ ਦੇ ਵਿੱਚ ਕਈ ਲੋਕ, ਤੇ ਉਹਦੇ ਵਿੱਚ ਜਾਨਵਰਾਂ ਤੋਂ ਖਤਰਾ ਹੁੰਦਾ ਤੇ ਉੱਥੇ ਰਹਿਣ ਲਈ ਜਗ੍ਹਾ ਨਹੀਂ ਬਚਦੀ ਉਹਨਾਂ ਲਈ, ਵੀ ਡਰਦੇ ਘਰਾਂ ਨੂੰ ਆਉਂਦੇ ਆ ਵਾਪਸ, ਤੇ ਉਹਨਾਂ ਲਈ ਇਹ ਵਧੀਆ ਚੀਜ਼ ਹੈ। ਜਿਹੜੀ ਜੰਗਲਾਂ ਦੇ ਨੇੜੇ ਖੇਤੀ ਵੀ ਕਰਦੇ ਆ ਉਹਨਾਂ ਲਈ ਵੀ ਇਹ ਚੀਜ਼ ਬਹੁਤ ਘੈਂਟ ਆ। ਜਿਵੇਂ ਛੰਨ ਪਾਉਣੇ ਹੁੰਦੇ ਆ ਨਾ ਆਪਾਂ, ਉਸ ਤਰੀਕੇ ਨਾਲ ਇਹਨੇ ਬਣਾ ਲੈਣਾ, ਬਹੁਤ ਹੀ ਵਧੀਆ ਚੀਜ਼ ਬਣਨੀ ਹੈ ਇਹ। ਤੇ ਇਹ ਦੇਖੋ, ਇਹਨੇ ਪੌੜੀਆਂ ਵੀ ਬਣਾ ਰਿਹਾ ਇਹ ਉੱਪਰ ਚੜ੍ਹਨ ਲਈ। ਪੌੜੀਆਂ ਬਣਾ ਕੇ ਚੰਗੀ ਤਰ੍ਹਾਂ ਢਾਂਚਾ ਬਣਾ ਕੇ ਇਹਦਾ ਤੇ ਇਹ ਬਣਾ ਲਿਆ ਨੇ, ਉੱਪਰ ਰੱਖੂਗਾ ਹੁਣ ਇਹਨੂੰ। ਇਹਦੇ ਵਿੱਚ ਹਲੇ ਬਹੁਤ ਕੁਝ ਕਰਨਾ ਬਾਕੀ ਹੈ ਇਹਨੇ। ਇਹ ਤਾਂ ਹਲੇ ਮਤਲਬ ਚੰਗੀ ਤਰ੍ਹਾਂ ਇਹਨੇ ਬਣਾਇਆ ਨਹੀਂਗਾ ਪੂਰਾ, ਹਲੇ ਬਹੁਤ ਕੁਛ ਇਹਦੇ ਵਿੱਚ ਸੈੱਟ ਕਰਨਾ। ਇਹਨੂੰ ਕੇਰਾਂ ਉੱਪਰ ਖਿੱਚ ਕੇ ਇਹ ਤੇ ਸੈੱਟ ਕਰੂਗਾ। ਇਹ ਵੀਡੀਓ ਬਣਾਉਣ ਦਾ ਇਹਨਾਂ ਦਾ ਮਕਸਦ ਇਹੀ ਹੁੰਦਾ ਕਿ ਇਸ ਵੀਡੀਓ ਨੂੰ ਦੇਖ ਕੇ ਕੋਈ ਵੀਰ ਅਗਰ ਜੰਗਲ ਦੇ ਵਿੱਚ ਹੈ, ਉਹਨੇ ਰਹਿਣਾ ਵੀ ਹੈ ਜੰਗਲ ਦੇ ਵਿੱਚ, ਰਾਤ ਗੁਜ਼ਾਰਨੀ ਹੈ ਜਾਂ ਕੁਛ ਟਾਈਮ ਲਈ ਰਹਿਣਾ, ਤਾਂ ਉਹ ਇੱਦਾਂ ਬਣਾ ਸਕਦਾ। ਜਿਵੇਂ ਬਿਜੜੇ ਦਾ ਆਲ੍ਹਣਾ ਹੁੰਦਾ ਉਸ ਤਰੀਕੇ ਨਾਲ ਇਹਨੇ ਬਣਾ ਲੈਣਾ। ਇਹ ਦੋ ਦਰਖਤਾਂ ਦੇ ਵਿਚਾਲੇ ਫਸਾਤਾ। ਇਹ ਦੇਖੋ, ਇਹ ਲਓ ਬਈ, ਉਹ ਰੱਸੀਆਂ ਨੇ ਉੱਪਰ ਚੜ੍ਹਾਤੀਆਂ ਸੀ, ਉਹ ਖੋਲ੍ਹ ਲਈਆਂ। ਚੰਗੀ ਤਰ੍ਹਾਂ ਸਪੋਰਟਾਂ ਲਾਉਣੀਆਂ ਵੀ ਜ਼ਰੂਰੀ ਹੈ ਥੱਲੇ। ਤੇ ਹੁਣ ਇਹ ਆਪਣੇ ਲਈ ਸ਼ਾਇਦ ਪਾਣੀ ਜਾਂ ਨਹੀਂ, ਇਹ ਕੁਛ ਗਾਰਾ ਬਣਾ ਕੇ ਲਿਪੂਗਾ ਸ਼ਾਇਦ ਇਹਨੂੰ।
ਜਿੱਦਾਂ ਮਤਲਬ ਆਪਾਂ ਗਾਰਾ ਬਣਾ ਕੇ ਲਿਪਦੇ ਹਾਂ ਕਮਰੇ ਨੂੰ ਆਪਣੇ ਨੂੰ ਜਾਂ ਕੋਈ ਵੀ, ਤੇ ਇਹ ਘਾਹ ਫੂਸ ਕੱਟ ਕੇ ਉਹਦੇ ਵਿੱਚ ਪਾ ਕੇ ਤੇ ਇਹਨੇ ਹੁਣ ਉਹ ਜਿਹੜੇ ਸੰਨ ਛੋਟੇ ਮਤਲਬ ਜੀਵ ਜਿਹੜੇ ਹੁੰਦੇ ਆ ਨਾ, ਵੀ ਸੌਣਾ ਵੀ ਹੁੰਦਾ, ਦਿਖਾ ਹੀ ਰਹੇ ਆ ਇਹ, ਦਿਖਾਉਂਦੇ ਹੀ ਹੁੰਦੇ ਇੱਦਾਂ। ਬਸ ਗਾਰਾ ਜਿਹਾ ਉਹਦੇ ਵਿੱਚ ਘੋਲ ਕੇ ਤੇ ਇਹਨੇ ਮ ਮਸਲ ਕੇ ਗਾਰੇ ਨੂੰ, ਤੇ ਵਿੱਚ ਇੱਕ ਸਰ ਸੁਰ ਹੈਗਾ, ਸਰਕੰਡੇ ਜਾਂ ਘਾਹ ਹੋਊਗਾ, ਤੇ ਉਹਦੇ ਨਾਲ ਇਹਨੇ ਲਿਪ ਲੈਣਾ ਇਹਨੂੰ। ਆਹ ਦੇਖੋ ਬਾਈ, ਪ੍ਰੈਕਟੀਕਲੀ ਕਰਕੇ ਦਿਖਾਉਣ ਦਾ ਮਤਲਬ ਇਹਨਾਂ ਦਾ ਇਹੀ ਹੁੰਦਾ ਵੀ ਇਸ ਤਰੀਕੇ ਨਾਲ ਤੁਸੀਂ ਇਹ ਕਰ ਸਕਦੇ ਆ। ਜੇ ਤੁਸੀਂ ਰਹਿਣਾ ਹੋਵੇ ਜੰਗਲ ਦੇ ਵਿੱਚ ਤਾਂ ਇੱਦਾਂ ਬਣਾਓ। ਇਹ ਚੀਜ਼ ਕਰਨ ਦਾ ਮਤਲਬ ਇਹ ਹੈ ਵੀ ਹੋਰ ਤਾਂ ਇਹਨੇ ਚਲੋ ਮਤਲਬ ਡੰਡਿਆਂ ਤੋਂ ਬਣਾ ਲਿਆ ਜੋ ਵੀ ਹੈ ਮੋੜ ਮੋੜ ਕੇ, ਤੇ ਪਰ ਛੋਟੇ ਜੀਵ ਜਿਹੜੇ ਹੁੰਦੇ ਆ ਜਿੱਦਾਂ ਕਿਰਲੀਆਂ, ਮੱਕੜੀਆਂ, ਹੋਰ ਛੋਟੇ ਜੀਵ ਆ, ਉਹਨਾਂ ਤੋਂ ਬਚਣ ਲਈ, ਸੱਪ ਵਗੈਰਾ ਤੋਂ ਬਚਣ ਲਈ ਇਹ ਇਹਨੂੰ ਇਸ ਤਰ੍ਹਾਂ ਵੀ ਲਿਪ ਸਕਦੇ ਹਾਂ ਆਪਾਂ। ਚੰਗੀ ਤਰ੍ਹਾਂ ਲਿਪ ਲਿਆ ਬਾਈ ਇਹਨੇ, ਬੰਦ ਕਰਤਾ ਬਿਲਕੁਲ ਹੀ ਇਹਨੂੰ। ਭੋਰਾ ਵੀ ਇਹਨੇ ਮੋਰੀ ਨਹੀਂ ਛੱਡਣੀ, ਇੱਕ ਬਸ ਆਹ ਦਰਵਾਜ਼ਾ ਇਹਦਾ ਜਿਹੜਾ ਜਾਣ ਵਾਸਤੇ ਆ। ਤੇ ਹੁਣ ਇਹ ਬਿਸਤਰਾ ਬਣਾ ਰਿਹਾ ਯਾਰ, ਦੇਖੋ ਕਿਆ ਬਾਤ ਆ ਯਾਰ। ਯਾਰ ਦੇਖ ਕੇ ਹੀ ਬਾਈ ਵਧੀਆ ਲੱਗਦੀ ਹੈ ਵੀਡੀਓ ਵੀ, ਇਹ ਬੰਦੇ ਦੀ ਮਿਹਨਤ ਤੇ ਕਿੰਨੀ ਫੀਲਿੰਗ ਆਉਂਦੀ ਹੈ ਦੇਖ ਕੇ ਯਾਰ, ਵੀ ਇੱਦਾਂ ਬੰਦਾ ਆਰਾਮ ਨਾਲ ਹੁਣ ਇਹਨੇ ਇੱਥੇ, ਇਹ ਹੁਣ ਬਾਹਰ ਇਹਦਾ ਦਰਵਾਜ਼ਾ ਬਣਾਉਂਦਾ ਸ਼ਾਇਦ। ਹਾਂ, ਉਸੇ ਮਤਲਬ ਮੇਚ ਦਾ ਦਰਵਾਜ਼ਾ ਬਣਾ ਲਿਆ, ਇੱਦਾਂ ਲਾ ਦੂਗਾ। ਤੇ ਪੌੜੀ ਵੀ ਉਸੇ ਸਾਈਜ਼ ਦੀ ਕੱਟਣੀ ਇਹਨੇ ਉਨੀ ਪੂਰੀ ਪੂਰੀ। ਆਹ ਚੱਕੋ ਬਈ, ਇਸ ਤਰੀਕੇ ਨਾਲ ਇਹਨੇ ਇਹਦੇ ਵਿੱਚ ਰਹਿਣਾ। ਕਮਾਲ ਹੀ ਕਰਤੀ ਯਾਰ ਬੰਦੇ ਨੇ। ਹੁਣ ਇਹ ਖਾਣਾ ਵੀ ਬਣਾਊਗਾ ਨਾ, ਖਾਣਾ ਖੁਣਾ ਬਣਾ ਕੇ, ਆਹ ਲਓ ਖਾਣਾ ਬਣਾ ਰਿਹਾ ਇਹ ਆਪਣੇ ਲਈ, ਤੇ ਖਾਣਾ ਖਾ ਕੇ ਉੱਪਰ ਪੈਣਾ ਇਹਨੇ। ਤੇ ਕਿੰਨੀ ਵਧੀਆ ਯਾਰ, ਮਤਲਬ ਇਕੱਲੇ ਬੰਦੇ ਨੇ ਦੇਖੋ ਕੀ ਕੀ ਕਰ ਲਿਆ, ਕੀ ਬਣਾ ਲਿਆ। ਇੱਕ ਬਹੁਤ ਹੀ ਸਪੀਡ ਵਧਾ ਕੇ ਵੀਡੀਓ ਦਿਖਾਈ ਗਈ ਹੈ ਇਹ, ਤੇ ਬਹੁਤ ਹੀ ਸੋਹਣੀ ਲੱਗੀ ਵੀਡੀਓ ਦੋਸਤੋ ਮੈਨੂੰ ਤਾਂ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰੀ ਹੈ। ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ।